Great Punjab TV ਨਾਲ ਜੁੜੇ ਹੋ, ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ, ਬੀਤੇ ਦਿਨੀ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਇੱਕ ਬੱਚਾ ਕਿਡਨੈਪ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਹੁਣ ਜੀਆਰਪੀ ਪੁਲਿਸ ਨੇ ਸੱਠ ਤੋਂ ਪੈਂਹਠ ਘੰਟਿਆਂ ਦੇ ਵਿੱਚ ਉਸ ਬੱਚੇ ਨੂੰ ਬਰਾਮਦ ਕਰ ਲਿਆ। ਦੱਸਦੀ ਕਿ ਬੱਚਾ ਛੋਟਾ ਸੀ, ਜਿਸ ਦੇ ਕਾਰਨ ਇੱਕ ਸਾਲ ਦਾ ਜਿਹੜਾ ਇਹ ਬੱਚਾ ਸੀਗਾ ਤੇ ਲੁਧਿਆਣਾ ਜੀਆਰਪੀ ਪੁਲਿਸ ਦੀ ਜਿਹੜੀ ਆ ਉਹ ਹੋਰ ਮੁਸ਼ਕਲਾਂ ਵੱਧ ਜਾਂਦੀਆਂ ਸੀਗੀਆਂ, ਕਿਉਂਕਿ ਬੱਚਾ ਹਮੇਸ਼ਾ ਆਪਣਾ ਰੂਪ ਬਦਲਦਾ ਸੀ। ਸਾਡੇ ਨਾਲ ਜੀਆਰਪੀ ਦੇ ਐਸਪੀ ਬਲਰਾਮ ਸਿੰਘ ਰਾਣਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਣਾ ਜੀ, ਸੱਠ ਤੋਂ ਪੈਂਹਠ ਘੰਟਿਆਂ ਦੇ ਵਿੱਚ ਪੁਲਿਸ ਨੇ ਇਹ ਬੱਚਾ ਜਿਹੜਾ ਬਰਾਮਦ ਕੀਤਾ ਹੈ, ਰੇਲਵੇ ਸਟੇਸ਼ਨ ਤੋਂ ਕਿਡਨੈਪ ਹੋਇਆ ਸੀ। ਬੱਚਾ ਸੀਗਾ ਵੀ ਇੱਕ ਸਾਲ ਦਾ, ਜਿਹੜਾ ਆਪਣਾ ਰੂਪ ਵੀ ਬਦਲਦਾ ਹੈ। ਇੱਕ ਸਾਲ ਦੇ ਵਿੱਚ ਇੱਕ ਸਾਲ ਦਾ ਬੱਚਾ ਸੀ ਤੇ ਕਿੰਨੀ ਕੁ ਮੁਸ- ਮੁਸ਼ਕਲਾਂ ਆਈਆਂ ਤੇ ਕੀ ਕੀ ਹੈ ਪੂਰਾ ਮਾਮਲਾ?
ਦੇਖੋ, ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਆਈਆਂ, ਕਿਉਂਕਿ ਇਹ ਇਹ ਬਲਾਈਂਡ ਕਿਡਨੈਪਿੰਗ ਸੀ ਇੱਕ ਟਾਈਪ ਦੀ। ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਵੀ ਜਿਹੜਾ ਛੋਟਾ ਜਿਹਾ ਬੱਚਾ, ਉਹਦੀ ਉਮਰ ਕਰੀਬ ਇੱਕ ਸਾਲ ਹੈ, ਉਹ ਹਜੇ ਬੋਲਦਾ ਵੀ ਕੁਛ ਨਹੀਂ ਹੈ, ਨਾ ਉਹਨੂੰ ਪਤਾ ਨਾ ਕਿੱਥੋਂ ਆਇਆ, ਮਾਂ-ਬਾਪ ਕੌਣ ਹੈ, ਜਿਹੜਾ ਬੱਚਾ ਬੋਲਦਾ ਨਹੀਂ। ਫਿਰ ਉਸ ਤੋਂ ਜਿਹੜੀ ਮੇਨ ਹੈ ਕਿ ਬੱਚਾ ਟਾਈਮ ਟੂ ਟਾਈਮ ਜਿਵੇਂ ਜਿਵੇਂ ਗਰੋ ਕਰਦਾ ਹੈ ਤਾਂ ਉਹਦਾ ਰੰਗ ਰੂਪ ਵੀ ਬਦਲੀ ਜਾਂਦਾ ਹੈ ਅਤੇ ਥੋ ਥੋੜ੍ਹੇ ਟਾਈਮ ਬਾਅਦ ਇਹਦਾ ਪਤਾ ਵੀ ਨਹੀਂ ਲੱਗਣਾ ਸੀ ਕੌਣ ਹੈ ਕੌਣ ਨਹੀਂ। ਅਤੇ ਪ੍ਰੋਬਲਮ ਸਾਨੂੰ ਇੰਨੀਆਂ ਆਈਆਂ ਕਿ ਇੱਕ ਤਾਂ ਨਾਈਟ ਸੀ, ਰਾਤ ਦਾ ਟਾਈਮ ਸੀ, ਅਤੇ ਜਿਹੜੀ ਸ਼ਿਕਾਇਤ ਕਰਤਾ ਜਾਂ ਸਾਡੇ ਮੁਕੱਦਮੇ ਦੀ ਮੁੱਦਈ ਹੈ ਲਾਲਤੀ ਦੇਵੀ ਜਿਹਦਾ ਨਾਂ ਹੈ, ਉਹ ਸਾਡੇ ਕੋਲ ਕਰੀਬ ਕਰੀਬ ਅੱਠ ਨੌ ਘੰਟੇ ਬਾਅਦ ਪੁਲਿਸ ਸਟੇਸ਼ਨ 'ਤੇ ਆਈ ਹੈ ਬੱਚਾ ਕਿਡਨੈਪ ਹੋਣ ਤੋਂ ਬਾਅਦ। ਸੀਸੀਟੀਵੀ ਫੁਟੇਜ ਦੇਖਣ ਤੋਂ ਪਤਾ ਲੱਗਾ ਕਿ ਬੱਚਾ ਜਿਹੜਾ ਕਿਡਨੈਪ ਹੋਇਆ ਉਹ ਕਰੀਬ ਸਵਾ ਦੋ ਵਜੇ ਰਾਤ ਨੂੰ ਹੋਇਆ ਅਤੇ ਉਹ ਲੇਡੀ ਸਾਡੇ ਕੋਲ ਆਈ ਆ ਅੱਠ ਨੌ ਵਜੇ।
ਮਤਲਬ ਕਹਿ ਸਕਦੇ ਹਾਂ ਕਿ ਲਾਪਰਵਾਹ ਲੇਡੀ ਸੀਗੀ, ਜਿਸ ਦੇ ਕਾਰਨ ਬੱਚਾ ਕਿਡਨੈਪ ਹੋਇਆ, ਕਿਉਂਕਿ ਇਨਫੋਰਮੇਸ਼ਨ ਵੀ ਪੁਲਿਸ ਨੂੰ ਲੇਟ ਦਿੱਤੀ ਗਈ।
ਇੱਕ ਤਾਂ ਇਨਫੋਰਮੇਸ਼ਨ ਬਹੁਤ ਲੇਟ ਸੀ, ਰਾਤ ਦਾ ਬੱਚਾ ਕਿਡਨੈਪ ਹੋਇਆ ਅਤੇ ਲੇਡੀ ਸਾਡੇ ਕੋਲ ਆ ਰਹੀ ਹੈ ਸਵੇਰੇ। ਫਿਰ ਜਿਹੜੇ ਅਸੀਂ ਬੱਚਾ ਰਿਕਵਰ ਕੀਤਾ, ਜਿਹੜੀ ਦੋਸ਼ਣ ਹੈ ਅਤੇ ਉਹਦਾ ਸਹਿ ਦੋਸ਼ੀ ਹੈ ਜਿਹੜਾ ਇੰਦਰਦੇਵ ਅਤੇ ਦੋਸ਼ਣ ਅਨੀਤਾ, ਉਨ ਉਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਵੀ ਇਹ ਆਇਆ ਕਿ ਵੀ ਜਦੋਂ ਉਹਨਾਂ ਨੇ ਗੈਸ ਲਾ ਲਿਆ, ਹਿਸਾਬ ਕੀਤਾ ਕਿ ਵੀ ਇਹ ਜਿਹੜੀ ਅਨੀ ਆ ਲਾਲਤੀ ਦੇਵੀ ਹੈ, ਲਾਲਤੀ ਦੇਵੀ ਲਾਪਰਵਾਹ ਕਿਸਮ ਦੀ ਜਨਾਨੀ ਹੈ। ਉਹ ਚਾਰ ਵਾਰੀ, ਕਰੀਬ ਕਰੀਬ ਚਾਰ ਵਾਰੀ ਇਹਨਾਂ ਕੋਲ ਬੱਚਾ ਲਵਾਰਸ ਹਾਲ ਛੱਡ ਕੇ ਵੀ ਇੱਧਰ ਉੱਧਰ ਜਾਂਦੀ ਰਹੀ। ਇੱਕ ਵਾਰੀ ਉਹ ਖਾਣਾ ਵੀ ਲੈ ਆਈ ਬਾਹਰੋਂ, ਰੇਲਵੇ ਸਟੇਸ਼ਨ ਦੇ ਬਾਹਰੋਂ ਖਾਣਾ ਵੀ ਲੈ ਕੇ ਆਈ ਹੈ। ਇੱਕ ਵਾਰੀ ਬੱਚਾ ਜਿਹੜੀ ਦੋਸ਼ਣ ਹੈ, ਜਿਨ੍ਹਾਂ ਨੇ ਬੱਚਾ ਕਿਡਨੈਪ ਕੀਤਾ, ਉਹਨਾਂ ਕੋਲ ਛੱਡ ਕੇ ਉਹ ਵਾਸ਼ਰੂਮ ਚਲੇ ਗਈ। ਫਿਰ ਉਹਨਾਂ ਨੇ ਇੱਕ ਨੋਟ ਕੀਤਾ ਕਿ ਵੀ ਉਹ ਮੋਬਾਈਲ ਫੋਨ ਨੂੰ ਕੰਨ ਨੂੰ ਲਾ ਕੇ ਕਦੀ ਇੱਧਰ ਜਾ ਰਹੀ ਹੈ, ਕਦੀ ਇੱਧਰ ਜਾ ਰਹੀ ਹੈ, ਅਤੇ ਉਹਨਾਂ ਨੇ ਦੇਖਿਆ ਕਿ ਵੀ ਲਾਪਰਵਾਹ ਕਿਸਮ ਦੀ ਜਨਾਨੀ ਹੈ, ਇਹਦਾ ਬੱਚਾ ਕਿਡਨੈਪ ਕਰਨਾ ਬੜਾ ਸੌਖਾ ਹੈ। ਜਿਸ ਕਰਕੇ ਉਹ ਸਿਰਫ ਉਹਦੇ ਸੌਣ ਦੀ ਵੇਟ ਕਰਦੀਆਂ ਰਹੀਆਂ, ਦੋਸ਼ੀ ਅਤੇ ਦੋਸ਼ਣ ਇੰਦਰਦੇਵ ਅਤੇ ਅਨੀਤਾ। ਉਹ ਸਿਰਫ ਉਹਦੇ ਸੌਣ, ਜਦੋਂ ਉਹ ਸੌ ਗਈ ਇੱਕ ਵਜੇ ਦੇ ਕਰੀਬ, ਉਹਦੇ ਦੱਸਣ ਮੁਤਾਬਕ ਕਿ ਮੈਂ ਰਾਤ ਇੱਕ ਵਜੇ ਸੌ ਗਈ ਅਤੇ ਮੈਂ ਬੱਚਾ, ਸਾਡੀ ਸੀ ਸੀ ਟੀ ਵੀ ਫੁਟੇਜ ਦੇ ਹਿਸਾਬ ਨਾਲ ਦੋ ਵੱਜ ਕੇ ਪੰਦਰਾਂ ਏ ਐਮ ਰਾਤ ਨੂੰ ਬੱਚਾ ਇੱਕ ਲੇਡੀ ਅਤੇ ਇੱਕ ਉਹਦੇ ਨਾਲ ਉਹਦਾ ਸਹਿ ਦੋਸ਼ੀ, ਦੋਸ਼ਣ ਅਤੇ ਦੋਸ਼ੀ ਬੱਚਾ ਕਿਡਨੈਪ ਕਰਕੇ ਲਿਜਾਂਦੇ ਸਾਨੂੰ ਸੀ ਸੀ ਟੀ ਵੀ 'ਚ ਫੁਟੇਜ ਦਿਖੇ।
ਇਹ ਇਹ ਬਰਾਮਦ ਕਿੱਥੋਂ ਹੋਇਆ ਬੱਚਾ? ਲੁਧਿਆਣੇ 'ਚੋਂ ਬਰਾਮਦ ਹੋਇਆ ਕਿ ਲੁਧਿਆਣੇ ਤੋਂ ਬਾਹਰ ਬਰਾਮਦ ਹੋਇਆ?
ਨਹੀਂ ਨਹੀਂ, ਬੱਚਾ ਤਾਂ ਲੁਧਿਆਣੇ ਤੋਂ ਹੀ ਬਰਾਮਦ ਹੋਇਆ। ਇੱਥੇ ਗਿਆਸਪੁਰੇ ਦੇ ਨੇੜੇ ਕੋਈ ਗਗਨ ਨਗਰ ਹੈ, ਉੱਥੇ ਗਲੀ ਨੰਬਰ ਦੋ, ਜਿੱਥੇ ਇਹ ਕਿਰਾਏ 'ਤੇ ਮਕਾਨ 'ਤੇ ਰਹਿੰਦੀ ਸੀ ਦੋਸ਼ਣ ਅਨੀਤਾ। ਪਹਿਲਾਂ ਸਾਨੂੰ ਇੰਦਰਦੇਵ ਦੀ ਫੁਟੇਜ ਮਿਲੀ ਹੈ। ਇੰਦਰਦੇਵ ਵਿਸ਼ਵਕਰਮਾ ਕਲੋਨੀ ਹੈ ਕੋਈ ਢੋਲੇ ਵਾਲੇ ਦੇ ਨੇੜੇ। ਉੱਥੇ ਜਦੋਂ ਅਸੀਂ ਡੋਰ ਟੂ ਡੋਰ ਸਰਚ ਕੀਤੀ ਤਾਂ ਸਾਨੂੰ ਇੱਕ ਬ ਬੱਚੇ ਨੇ ਦੱਸਿਆ ਕਿ ਵੀ ਅੰਕਲ ਅਤੇ ਆਂਟੀ ਇੱਥੇ ਰਹਿੰਦੇ ਆ।
ਤੇ ਬੱਚਾ ਕਿਹਾ ਜਾ ਰਿਹਾ ਕਿ ਲੁਧਿਆਣੇ ਤੋਂ ਬਾਹਰ ਲੈ ਜਾਣਾ ਸੀ ਇਹਨਾਂ ਨੇ, ਯੂਪੀ ਵੱਲ ਨੂੰ ਲੈ ਜਾਣਾ ਸੀਗਾ, ਤੇ ਕੀ ਇਹ ਸੱਚ ਹੈ ਕਿ ਇਹ ਯੂਪੀ ਲੈ ਜਾਣ ਦੀ ਤਿਆਰੀ 'ਚ ਸੀ?
ਦੇਖੋ, ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹ ਇੱਥੋਂ ਖਿਸਕਣ ਦੀ ਤਿਆਰੀ ਸੀਗੇ। ਹੁਣ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਾਂਗੇ ਤਾਂ ਉੱਥੋਂ ਸਾਨੂੰ ਪਤਾ ਲੱਗੂਗਾ ਕਿ ਵੀ ਅਗਲਾ ਇਹਨਾਂ ਦਾ ਮੋਟਿਵ ਕੀ ਸੀ, ਕਿਹੜੇ ਮਕਸਦ ਨਾਲ ਇਹਨਾਂ ਨੇ ਬੱਚਾ ਕਿਡਨੈਪ ਕੀਤਾ।
ਇਹ ਬੱਚੇ ਕੋ ਬੱਚੇ ਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਸੀ ਕਿ ਅੱਗੇ ਕੋਈ ਇਹ ਗਿਰੋਹ ਹੈ ਕਿ ਬੱਚਾ ਅੱਗੇ ਸੇਲ ਵਗੈਰਾ ਦਾ ਕੁਛ ਇੱਦਾਂ ਦਾ?
ਨਹੀਂ, ਹਜੇ ਤਾਂ ਬਹੁਤ ਮੁੱਢਲੀ ਜੀ ਤਫਤੀਸ਼ ਹੈ, ਹਜੇ ਤਾਂ ਹੀ ਬੱਚਾ ਰਿਕਵਰ ਕੀਤਾ। ਹੁਣ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਅਤੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ।
ਇਹ ਕਿਹਾ ਜਾ ਰਿਹਾ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਵੀ ਬੜਾ ਸਾਥ ਦਿੱਤਾ ਇਸ ਮਾਮਲੇ ਨੂੰ ਸੀਰੀਅਸ ਲੈਂਦੇ ਹੋਏ, ਸੀਸੀਟੀਵੀ ਕੈਮਰੇ ਚੈੱਕ ਕਰਨ 'ਚ ਕਾਫੀ ਉਹਨਾਂ ਨੇ ਟੈਕਨੀਕਲ ਮਦਦ ਕੀਤੀ ਹੈ।
ਸਾਡੇ ਮਾਨਯੋਗ ਸਪੈਸ਼ਲ ਡੀ ਜੀ ਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਵੇਦੀ ਜੀ ਦੀ ਹਦਾਇਤਾਂ ਦੇ ਮੁਤਾਬਕ ਜਿਹਨੂੰ ਜਿਹਨੂੰ ਵੀ ਲੋੜ ਹੈ, ਜਿਹਦੀ ਜਿਹਦੀ ਤੁਸੀਂ ਮਦਦ ਲੈ ਸਕਦੇ ਹੋ, ਮੈਨੂੰ ਦੱਸੋ, ਮੈਂ ਤੁਹਾਨੂੰ ਉਹ ਹੈਲਪ ਕਰਾ ਸਕਦੀ ਹਾਂ। ਤਾਂ ਸਾਡੇ ਡੀ ਸੀ ਪੀ ਕ੍ਰਾਈਮ ਹੈ ਕਮਿਸ਼ਨਰੇਟ 'ਚ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨੂੰ ਅਸੀਂ ਜਿੱਥੇ ਜਿੱਥੇ ਸਾਨੂੰ ਸੀ ਸੀ ਟੀ ਵੀ ਜਾਂ ਟੈਕਨੀਕਲ ਉਹ 'ਚ ਪ੍ਰੋਬਲਮ ਆ ਰਹੀ ਸੀ ਤਾਂ ਅਸੀਂ ਉਹਨਾਂ ਦੀ ਹੈਲਪ ਲਈ, ਉਹਨਾਂ ਨੇ ਸਾਡਾ ਬੜਾ ਮਦਦ ਕੀਤੀ ਬੱਚਾ ਲੱਭਣ 'ਚ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਦੀ ਲਾਪਰਵਾਹੀ ਕਰਦੇ ਆ, ਫਿਰ ਬਾਅਦ 'ਚ ਪੁਲਿਸ ਨੂੰ ਜਿਹੜੀ ਹੈ ਲੇਟ ਸੂਚਨਾ ਦਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੋਕਾਂ ਨੂੰ ਇਹੀ ਅਪੀਲ ਹੈ, ਟਾਈਮ ਟੂ ਟਾਈਮ ਸਰਕਾਰਾਂ ਐਡਾਂ ਵੀ ਦੇ ਰਹੀ ਹੈ, ਥਾਂ ਥਾਂ ਸਲੋਗਨ ਵੀ ਲਾ ਰਹੀ ਹੈ, ਪੁਲਿਸ ਵੀ ਗਾਈਡ ਕਰਦੀ ਹੈ ਹਰ ਵਕਤ, ਰੇਲ ਆਹ ਰੇਡੀਓ ਜਾਂ ਟੀ ਵੀ 'ਚ ਜਾਂ ਸੋਸ਼ਲ ਮੀਡੀਆ, ਹੁਣ ਤਾਂ ਬਹੁਤ ਅਵੇਅਰ ਹੋ ਗਿਆ, ਸੋਸ਼ਲ ਮੀਡੀਆ 'ਤੇ ਵੀ ਆਉਂਦਾ ਕਿ ਵੀ ਲਾਪਰਵਾਹ ਨਾ ਬਣੋ, ਆਪਣੇ ਆਪਣੀ ਅਤੇ ਆਪਣੇ ਬੱਚਿਆਂ ਦੀ ਕੇਅਰ ਕਰੋ। ਅਤੇ ਇਹ ਵੀ ਇੱਕ ਲਾਪਰਵਾਹੀ ਦਾ ਹੀ ਨਤੀਜਾ ਸਮਝਦੇ ਹਾਂ ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਕਿ ਉਹ ਲੇਡੀ ਆਪਣੇ ਬੱਚੇ ਨੂੰ ਲਵਾਰਸ ਹਾਲਤ 'ਚ ਸੌ ਗਈ।
ਕਹਿੰਦੇ ਕਿ ਜੀਆਰਪੀ ਪੁਲਿਸ ਉਹਨੂੰ ਇਤਲਾਹ ਵੀ ਦੇ ਕੇ ਗਈ ਸੀ ਕਿ ਆਪਣਾ ਬੱਚੇ ਨੂੰ ਸੰਭਾਲ ਕੇ ਰੱਖੋ। ਇਹ ਸਬ ਇੰਸਪੈਕਟਰ ਨੇ ਜਿਹੜੇ ਉਹ ਵੀ ਉਹਨਾਂ ਨੂੰ ਅਗਾਹ ਕਰਕੇ ਗਏ ਸੀ ਕਿ ਇੱਥੇ ਆਪਣਾ ਸਮਾਨ ਤੇ ਬੱਚਾ ਸਾਂਭ ਕੇ ਰੱਖੋ, ਫਿਰ ਵੀ ਉਹਨੇ ਏਡੀ ਵੱਡੀ ਲਾਪਰਵਾਹੀ ਕੀਤੀ।
ਸਾਡੇ ਨਾ ਨਾਈਟ ਸ਼ਿਫਟ ਦੇ ਵਿੱਚ ਸੁਰਿੰਦਰ, ਏਐਸਆਈ ਸੁਰਿੰਦਰ ਅਤੇ ਏਐਸਆਈ ਗੁਰਜੀਤ, ਉਹ ਦੋਨੋਂ ਕਰੀਬ ਕਰੀਬ ਬਾਰਾਂ ਸਵਾ ਬਾਰਾਂ ਵਜੇ ਇਹ ਲੇਡੀ ਨੇ ਦੱਸਿਆ, ਲਾਲਤੀ ਦੇਵੀ ਨੇ, ਕਿ ਮੈਨੂੰ ਉਹ ਆ ਕੇ ਕਹਿ ਕੇ, ਪੁਲਿਸ ਨੇ ਆ ਕੇ ਕਿਹਾ ਸੀ ਕਿ ਵੀ ਤੁਹਾਡੇ ਛੋਟੇ ਛੋਟੇ ਬੱਚੇ ਹੈ ਅਤੇ ਤੁਸੀਂ ਸੌਣਾ ਨਹੀਂ ਹੈ, ਇਹਨਾਂ ਦਾ ਖਿਆਲ ਰੱਖਣਾ ਹੈ ਅਤੇ ਇਹਨਾਂ ਦਾ ਕੋਈ ਵੀ ਮਿਸ ਹੈਪਨਿੰਗ ਹੋ ਸਕਦੀ ਤੁਹਾਡੇ ਨਾਲ। ਉਹ ਉਹਨਾਂ ਨੂੰ ਅਵੇਅਰ ਕਰਕੇ, ਅਲਰਟ ਕਰਕੇ ਗਏ ਸੀ, ਬਟ ਇਹ ਲੇਡੀ ਫਿਰ ਸੌ ਗਈ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਥਾਣਾ ਜੀਆਰਪੀ ਦੇ ਐਸਪੀ ਬਲਰਾਮ ਸਿੰਘ ਰਾਣਾ ਨੇ ਦੱਸਿਆ ਕਿ ਜਿਹੜੀ ਲੇਡੀਜ਼ ਹੈ ਉਸ ਦੀ ਜਿਹੜੀ ਅਣਗਹਿਲੀ ਦੇ ਕਾਰਨ, ਲਾਪਰਵਾਹੀ ਦੇ ਕਾਰਨ ਇਹ ਜਿਹੜਾ ਬੱਚਾ ਹੈ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਅਗਵਾ ਹੋਇਆ ਸੀ, ਪਰ ਉਸ ਨੂੰ ਅਸੀਂ ਸੱਠ ਤੋਂ ਪੈਂਹਠ ਘੰਟਿਆਂ ਦੇ ਵਿੱਚ ਲੁਧਿਆਣੇ ਦੇ ਵਿੱਚੋਂ ਹੀ ਜਿਹੜਾ ਬਰਾਮਦ ਕਰ ਲਿਆ। ਹੁਣ ਅਗਲਾ ਰਿਮਾਂਡ ਲੈ ਕੇ ਇਹ ਕਾਰਨਾਂ ਦਾ ਪਤਾ ਕਰਾਂਗੇ ਕਿ ਬੱਚੇ ਦਾ ਇਹ ਕੀ ਕਰਨ ਵਾਲੇ ਸੀ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।